ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਲੈ ਕੇ ਜੇ ਗੱਲ ਕਰੀਏ ਤੇ ਅੱਜ ਜੋੜ ਮੇਲਾ ਜਿਹੜਾ ਉਹ ਸ਼ੁਰੂ ਹੋ ਚੁੱਕਾ ਔਰ 3 ਦਿਨਾਂ ਜੋੜ ਮੇਲਾ ਚੱਲੇਗਾ। ਔਰ ਜੇ ਇਸ ਜੋੜ ਮੇਲੇ ਦੀ ਗੱਲ ਕਰੀਏ ਤੇ ਹਜ਼ਾਰਾਂ ਨਹੀਂ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਆ ਦੂਰ ਦੁਰਾਡੇ ਤੋਂ, ਦੇਸ਼ ਵਿਦੇਸ਼ ਤੋਂ ਜਿਹੜੀ ਹੈ ਇੱਥੇ ਬਟਾਲਾ ਨਗਰ ਦੇ ਵਿੱਚ ਪਹੁੰਚਦੀ ਹੈ ਔਰ ਇੱਕ ਹਫ਼ਤੇ ਤੋਂ ਹੀ ਸੰਗਤ ਆ ਰਹੀ ਹੈ। ਜਿੱਥੇ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ, ਸਰਕਾਰ ਦੇ ਪੱਖ ਵੱਲੋਂ ਕੀ ਕੀ ਇੱਕ ਅਨਾਉਂਸਮੈਂਟਸ ਕੀਤੀਆਂ ਗਈਆਂ। ਮੇਰੇ ਨਾਲ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ, ਬਟਾਲਾ ਤੋਂ ਐਮਐਲਏ। ਸ਼ੈਰੀ ਜੀ, ਕਿਵੇਂ ਦੇ ਅਰੇਂਜਮੈਂਟ ਹੈ? ਕਿਉਂਕਿ ਇੱਕ ਬਹੁਤ ਵੱਡਾ ਦਿਹਾੜਾ ਬਟਾਲੇ ਵਾਸਤੇ, ਸ਼ਾਇਦ ਦੀਵਾਲੀ ਤੋਂ ਵੱਡਾ ਦਿਨ ਮਨਾਇਆ ਜਾਂਦਾ, ਆਪਾਂ ਹਰ ਸਾਲ ਉਡੀਕਦੇ ਹਾਂ ਇਹ ਦਿਹਾੜੇ ਨੂੰ।
ਬਿਲਕੁਲ ਜੀ, ਦੇਖੋ ਜੀ, ਇਹ ਦਿਨ ਦਾ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਹੈ। ਸਾਡੇ ਬਟਾਲਾ ਵਾਸੀਆਂ ਨੂੰ ਵੀ ਇੰਤਜ਼ਾਰ ਹੁੰਦਾ ਹੈ, ਪਿੰਡਾਂ ਦੀਆਂ ਦੂਰੋਂ ਨੇੜੇ ਦੀਆਂ ਸੰਗਤਾਂ ਨੂੰ ਵੀ ਵੱਖਰਾ ਇੰਤਜ਼ਾਰ ਹੁੰਦਾ ਹੈ, ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੇ ਪੰਜਾਬੀਆਂ ਨੂੰ ਵੀ ਵੱਖਰਾ ਇੰਤਜ਼ਾਰ ਹੁੰਦਾ, ਕਿਉਂਕਿ ਉਹ ਦਿਨ ਦੇ ਵਿੱਚ ਇੱਕ ਵੱਖਰਾ ਮਾਹੌਲ ਹੁੰਦਾ ਹੈ। ਸੋ ਥਾਂ ਥਾਂ ਤੇ ਲੰਗਰ ਲੱਗੇ ਹੁੰਦੇ ਨੇ, ਹਰ ਬੰਦਾ ਇੱਕ ਸੇਵਾ ਦੇ ਵਿੱਚ ਲੀਨ ਹੋਇਆ ਹੁੰਦਾ। ਸੋ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਇਹ ਜਿਹੜੀ ਸੇਵਾ ਮੇਰੇ ਭਾਗਾਂ 'ਚ ਵੀ ਆਈ ਹੈ ਔਰ ਆਪਾਂ ਔਰ ਪ੍ਰੋਪਰਲੀ ਸਰਕਾਰ ਵੱਲੋਂ ਮੈਂ ਧੰਨਵਾਦ ਕਰਦਾ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਜਿਨ੍ਹਾਂ ਨੂੰ ਪ੍ਰਸ਼ਾਸਨ ਨੇ, ਸੰਗਤ ਨੇ ਜੋ ਵੀ ਬੇਨਤੀ ਕੀਤੀ ਉਹਨੂੰ ਖਿੜੇ ਮੱਥੇ ਉਹਨਾਂ ਨੇ ਕਬੂਲ ਕਰਕੇ ਜੋ ਵੀ ਇਹਨਾਂ ਦੀਆਂ ਡਿਮਾਂਡਾਂ ਸੀ ਉਹਨਾਂ ਨੂੰ ਪੂਰੀਆਂ ਕੀਤਾ। ਜੇ ਛੁੱਟੀ ਦੀ ਗੱਲ ਕੀਤੀ, ਛੁੱਟੀ ਪ੍ਰਵਾਨ ਹੋ ਗਈ। ਜੇ ਸਿਕਿਉਰਿਟੀ ਦੀ ਗੱਲ ਕੀਤੀ ਤੇ 100 ਕੈਮਰਾ ਜਿਹੜਾ ਬਟਾਲੇ ਦੇ ਵਿੱਚ ਵੱਖਰੇ ਤੌਰ ਤੇ ਜਿਹੜਾ ਲੱਗ ਰਿਹਾ, ਜਿਹਦੇ ਵਿੱਚ
ਇਹ ਪਹਿਲੀ ਵਾਰੀ ਹੋਊਗਾ ਦੇਖਣ 'ਚ ਆਇਆ ਕਿ ਕੈਮਰਾ ਇੱਕ ਪੈਨੀ ਨਜ਼ਰ ਰੱਖੂਗਾ, ਸੁਰੱਖਿਆ ਜਿਹੜੀ ਕੀਤੀ ਜਾਊਗੀ, ਕਿਉਂਕਿ ਇੱਕ ਅਕਸਰ ਹੀ ਦੇਖਿਆ ਜਾਂਦਾ ਜਦੋਂ ਰਸ਼ ਹੁੰਦਾ ਤਾਂ ਸਨੈਚਿੰਗ ਦੀਆਂ ਵਾਰਦਾਤਾਂ ਜਾਂ ਕੁਝ ਹੁੱਲੜਬਾਜ਼ ਜਿਹੜੇ ਨੇ।
ਬਿਲਕੁਲ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਿਹੜੇ ਵੀ ਹੁੱਲੜਬਾਜ਼ ਜਿਹੜੇ ਨੇ, ਮੈਂ ਕਹਿ ਸਕਦਾ, ਜਾਂ ਜਿਹੜੇ ਗਲਤ ਅਨਸਰ ਨੇ, ਪ੍ਰੋਪਰਲੀ ਜੋ ਵੀ ਹੈ ਕੈਮਰੇ ਦੀ ਨਿਗਰਾਨੀ ਹੇਠ ਹੋਣਗੇ। ਜੇ ਕੋਈ ਵੀ ਕਿਸੇ ਵੀ ਕਿਸਮ ਦੀ ਗਲਤੀ ਕਰਦਾ ਉਹ ਬਖਸ਼ਿਆ ਨਹੀਂ ਜਾਂਦਾ।
ਇੱਕ ਇਹ ਵੀ ਦੇਖਣ ਨੂੰ ਮਿਲਿਆ ਕਿ ਪ੍ਰਸ਼ਾਸਨ ਵੀ ਬੜਾ ਚੁਸਤ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਆਪਣੇ ਤੌਰ ਤੇ ਜਾਇਜ਼ਾ ਲੈ ਰਹੇ ਹੋ, ਪ੍ਰਸ਼ਾਸਨ ਆਪਣੇ ਤੌਰ ਤੇ, ਮਤਲਬ ਵੱਖੋ ਵੱਖ ਟੀਮਸ ਲੱਗੀਆਂ ਹੋਈਆਂ।
ਦੇਖੋ ਜੀ, ਇਹ ਅਲੱਗ-ਅਲੱਗ ਟੀਮਾਂ ਲੱਗੀਆਂ। ਪ੍ਰਸ਼ਾਸਨ ਜੇ ਕਾਰਪੋਰੇਸ਼ਨ ਆ ਉਹ ਆਪਣੀ ਜਗ੍ਹਾ, ਕਿਉਂਕਿ ਸਾਡੀ ਅਕਸਰ ਅਖੀਰ ਫਿਰ ਮੀਟਿੰਗ ਇਕੱਠੀ ਕੰਬਾਈਨ ਹੁੰਦੀ ਹੈ। ਉਹਨਾਂ ਨੂੰ ਕਹਿੰਦੇ ਵੀ ਆਪਣੀਆਂ ਕਮੀਆਂ ਲੱਭ ਕੇ ਲਿਆਓ, ਉਹ ਜਾਂਦੇ ਨੇ, ਪਹਿਲਾਂ ਉਹ ਚੈੱਕ ਕਰਦੇ ਨੇ। ਉਸ ਤੋਂ ਬਾਅਦ ਜੇ ਪੁਲਿਸ ਲੌਬੀ ਦੀ ਗੱਲ ਕਰਾਂ, ਉਹ ਆਪਣੇ ਡਿਪਾਰਟਮੈਂਟ ਦੇ ਅਕੋਰਡਿੰਗ ਕੰਮ ਕਰ ਰਹੇ ਨੇ। ਮੈਂ ਹੁਣ ਇਹ ਵਾਚ ਕਰਨਾ ਵੀ ਕਮੀਆਂ ਕਿੱਥੇ ਕਿੱਥੇ ਰਹਿ ਗਈਆਂ ਨੇ। ਹੁਣ ਕੱਲ ਮੈਂ ਐਸਐਸਪੀ ਸਾਹਿਬ, ਡੀਸੀ ਸਾਹਿਬ, ਆਪਾਂ ਸਾਰੇ ਇਕੱਠੇ ਗੱਡੀ ਦੇ ਵਿੱਚ ਜਾ ਕੇ ਆਪਾਂ ਮੁਆਇਨਾ ਕੀਤਾ, ਦੇਖਿਆ, ਚੈੱਕ ਕੀਤਾ। ਆਪਣੇ ਵੱਲੋਂ ਤਾਂ ਕੋਈ ਕਸਰ ਆਪਾਂ ਨਹੀਂ ਛੱਡੀ, ਪਰ ਜਿੱਥੇ ਵੀ ਕਿਤੇ ਸੰਗਤ ਦੇ ਧਿਆਨ 'ਚ ਵੀ ਹੁੰਦਾ, ਇਹ ਨਹੀਂ ਵੀ ਮੈਨੂੰ ਇਤਲਾਹ ਕਰਨੀ ਹੈ, ਸਾਰੇ ਅਫਸਰ ਸਾਹਿਬਾਨ ਡਿਊਟੀਆਂ ਤੇ ਹਾਜ਼ਰ ਨੇ। ਜਿੱਥੇ ਜਿੱਥੇ ਜਿਹੜੀ ਵੀ ਕਿਸਮ ਦੀ ਕਿਸੇ ਨੂੰ ਦਿੱਕਤ ਹੁੰਦੀ ਹੈ, ਡਾਇਰੈਕਟ ਅਫਸਰਾਂ ਨੂੰ ਫੋਨ ਕਰਕੇ ਉਹ ਆਪਣੀ ਦਿੱਕਤ ਦਾ ਸੌਰਟ ਆਊਟ ਕਰਾ ਸਕਦੇ।
ਪਿਛਲੀ ਵਾਰ ਵੀ ਮੁੱਖ ਮੰਤਰੀ ਦੇ ਪਰਿਵਾਰ ਦੇ ਮੈਂਬਰਸ ਪਹੁੰਚੇ ਸੀ, ਅੱਜ ਵੀ ਇਸ ਵਾਰ ਵੀ।
ਹਾਂ ਬਿਲਕੁਲ ਜੀ, ਬਿਲਕੁਲ।
ਮੈਂ ਧੰਨਵਾਦ ਕਰਦਾ ਆਪਣੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਉਹਨਾਂ ਦੇ ਮਿਸਿਸ, ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਹੈ ਔਰ ਮੈਨੂੰ ਕਹਿ ਰਹੇ ਸੀ ਮੈਂ ਬਾਬਾ ਜੀ ਦੇ ਵਿਆਹ ਤੇ ਪਹੁੰਚਣਾ। ਜਿਉਂ ਜਿਉਂ ਮੈਨੂੰ ਮੈਸੇਜ ਲੱਗੂਗਾ, ਮੈਂ ਤੁਹਾਨੂੰ ਕਨਵੇ ਕਰਾਂਗਾ।
ਬਿਲਕੁਲ, ਆਪਾਂ ਗੱਲ ਕੀਤੀ ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ, ਜਿਨ੍ਹਾਂ ਨੇ ਦੱਸਿਆ ਕਿ ਕੀ ਕੀ ਅਰੇਂਜਮੈਂਟਸ ਨੇ, ਕਿਉਂਕਿ ਇੱਕ ਬੜੀ ਵੱਡੀ ਜ਼ਿੰਮੇਵਾਰੀ ਵਾਲਾ ਇਹ 3 ਦਿਨ ਦਾ ਜੋੜ ਮੇਲਾ ਔਰ ਹਜ਼ਾਰਾਂ ਨਹੀਂ ਲੱਖਾਂ ਦੀ ਤਾਦਾਦ ਦੇ ਵਿੱਚ, ਮੈਂ ਜਿਵੇਂ ਪਹਿਲੇ ਵੀ ਦੱਸਿਆ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਹੈ ਦੂਰ ਦੁਰਾਡੇ ਤੋਂ ਇੱਥੇ ਪਹੁੰਚਦੀ ਹੈ। ਔਰ ਉਹਨਾਂ ਨੇ ਦੱਸਿਆ ਕਿ ਜਿੱਥੇ CCTV cameras install ਕਰ ਦਿੱਤੇ ਗਏ ਨੇ, ਸ਼ਹਿਰ ਨੂੰ ਪੈਣੀ ਨਜ਼ਰ ਰੱਖੀ ਜਾਏਗੀ ਸੁਰੱਖਿਆ ਦੇ ਪੱਖ ਤੋਂ, ਉੱਥੇ ਹੀ ਇੱਕ ਸਰਕਾਰੀ ਛੁੱਟੀ ਵੀ ਅਨਾਉਂਸ ਕਰ ਦਿੱਤੀ ਗਈ ਹੈ ਬਟਾਲਾ ਲਈ ਔਰ ਉਸ ਦੇ ਨਾਲ ਜੋ ਵੀ ਅਰੇਂਜਮੈਂਟਸ ਨੇ ਉਹਨਾਂ ਤੇ ਇੱਕ ਪੂਰਾ ਜਾਇਜ਼ਾ ਲਿਆ ਜਾ ਰਿਹਾ ਔਰ ਹਰ ਪੱਖ ਤੋਂ ਜਿਹੜਾ ਪੂਰੀ ਤਰ੍ਹਾਂ ਬਟਾਲਾ ਨਗਰ ਔਰ ਬਟਾਲੇ ਦੀ ਸੰਗਤ ਤਿਆਰ ਹੈ ਇਸ ਦਿਹਾੜੇ ਨੂੰ ਲੈ ਕੇ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।